ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ, ਯੁਨਾਇਟੇਡ ਸਪੋਰਟਸ ਕਲੱਬ ਦੇ ਵੱਲੋਂ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ ਨਸ਼ੇ ਨੂੰ ਰੋਕਣ ਵਾਸਤੇ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਜੋ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਉਹ ਬਹੁਤ ਹੀ ਜ਼ਿਆਦਾ ਖਰਾਬ ਨੇ। ਜਿਵੇਂ ਕਿ ਜਿਹੜਾ ਅੱਜ ਦਾ ਯੂਥ ਹੈ, ਉਹ ਟੋਟਲੀ ਆਪਣੇ ਜਿਹੜੇ ਟਾਰਗੇਟ ਤੋਂ ਭਟਕ ਚੁੱਕਾ ਹੈ ਤੇ ਪੁੱਠੇ ਸਿੱਧੇ ਕੰਮਾਂ ਵਿੱਚ ਲੱਗਾ ਹੋਇਆ ਹੈ। ਸੋ ਯੁਨਾਇਟੇਡ ਸਪੋਰਟਸ ਕਲੱਬ ਰਜਿਸਟਰਡ ਮੜੂਲੀ ਬ੍ਰਾਹਮਣਾ ਦੀ ਇਹੀ ਕੋਸ਼ਿਸ਼ ਹੈ ਕਿ ਹਰ ਇੱਕ ਬੱਚੇ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ, ਤਾਂ ਜੋ ਆਉਣ ਵਾਲੀ ਜਵਾਨੀ ਨੂੰ ਬਚਾਇਆ ਜਾ ਸਕੇ। ਸੋ ਸਾਡੇ ਕਲੱਬ ਦੇ ਵੱਲੋਂ ਇੱਕ ਵੀਕਲੀ ਇਵੈਂਟ ਰੱਖਿਆ ਸੀਗਾ। ਜਿਹੜੇ ਵੀ ਬੱਚੇ ਦੀ ਵੀਕਲੀ ਪਰਫਾਰਮੈਂਸ ਵਧੀਆ ਹੋਏਗੀ, ਉਹਨੂੰ ਆਪਾਂ ਵੀਕਲੀ ਪਰਫਾਰਮੈਂਸ ਦੇ ਆਧਾਰ ਤੇ ਉਹਨੂੰ ਆਪਾਂ ਕਲੱਬ ਦੇ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਸੋ ਅੱਜ ਦਾ ਸਾਡਾ ਜਿਹੜਾ ਵੀਕਲੀ ਪਲੇਅਰ ਸੀਗਾ, ਉਹ ਪਰਨਵ ਸੀਗਾ। ਸੋ ਮੈਂ ਸਾਰੇ ਹੀ ਕਲੱਬ ਮੈਂਬਰਾਂ ਨੂੰ ਕਹੂੰਗਾ ਕਿ ਇੱਕ ਵਾਰੀ ਪਰਨਵ ਲਈ ਜ਼ੋਰਦਾਰ ਤਾੜੀਆਂ ਮਾਰੀਆਂ ਜਾਣ। ਸੋ ਹੁਣ ਮੈਂ ਜੋਗਰਾਜ ਜੀ ਨੂੰ ਕਹੂੰਗਾ ਕਿ ਪਰਨਵ ਨੂੰ ਕਲੱਬ ਦੇ ਵੱਲੋਂ ਜ਼ਰੂਰ ਆਪਣੀ ਸਨਮਾਨਿਤ ਕੀਤਾ ਜਾਵੇ। ਪਰਨਵ ਜੀ। ਸੋ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਰ ਇੱਕ ਪਲੇਅਰ ਇਸੇ ਤਰ੍ਹਾਂ ਮਿਹਨਤ ਕਰੇਗਾ ਤੇ ਹਰ ਇੱਕ